ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਹਿਦੇਵ ਮਾਤਾ ਭਗਵਤੀ ਜੀ। ਸੋ ਗੁਰਸਿੱਖ ਪਿਆਰਿਓ, ਬਹੁਤ ਸਾਰੀ ਸੰਗਤ ਹੈ ਜਿਹੜੀ ਉਹ ਬ੍ਰਹਮ ਕਵਚ ਦਾ ਜਾਪ ਕਰਦੀ ਹੈ। ਬ੍ਰਹਮ ਕਵਚ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਤੇ ਪਰ ਉਹਨਾਂ ਨੂੰ ਬ੍ਰਹਮ ਕਵਚ ਦੇ ਅਰਥਾਂ ਦਾ ਨਹੀਂ ਪਤਾ। ਬ੍ਰਹਮ ਕਵਚ ਦੇ ਅਰਥ ਨੇ ਜਿਹੜੇ ਉਹ ਅੱਜ ਤੁਹਾਨੂੰ ਮੈਂ ਦੱਸਣ ਲੱਗਿਆ, ਤੁਹਾਨੂੰ ਆਨੰਦ ਜ਼ਿਆਦਾ ਆਵੇ ਜ਼ਿਆਦਾ ਆਵੇਗਾ, ਪਾਠ ਦਾ ਫਲ ਵੀ ਬਹੁਤ ਮਿਲੇਗਾ। ਸੋ ਬ੍ਰਹਮ ਕਵਚ ਦੇ ਸ਼ਬਦਾਂ ਦੇ ਅਰਥ ਤੁਸੀਂ ਸੁਣ ਲਓ ਤੇ ਇਹਦੇ ਵਿੱਚ ਪਹਿਲੀ ਵਾਰ ਤੁਹਾਡੇ ਜੋ ਸਮਝਣ ਯੋਗ ਗੱਲ ਹੈ, ਇੱਕ ਹੈ ਵਾਹਿਗੁਰੂ, ਇੱਕ ਵਾਹਿਗੁਰੂ ਦੀ ਸ਼ਕਤੀ ਹੈ। ਵਾਹਿਗੁਰੂ ਅਤੇ ਵਾਹਿਗੁਰੂ ਦੀ ਸ਼ਬਦ ਸ਼ਕਤੀ। ਜਿਵੇਂ ਇੱਕ ਪ੍ਰਧਾਨ ਮੰਤਰੀ ਹੈ, ਇੱਕ ਪ੍ਰਧਾਨ ਮੰਤਰੀ ਦੀ ਸ਼ਕਤੀ ਹੈ ਜਿਹੜੀ ਜਿਹੜੀਆਂ ਉਹਦੀ ਹੁਕਮ ਵਿੱਚ ਜੋ ਚੀਜ਼ਾਂ ਚੱਲਦੀਆਂ ਨੇ ਉਹਦੀ ਸ਼ਕਤੀ ਹੈ। ਜਿਵੇਂ ਇਨਸਾਨ ਹੈ, ਮਨੁੱਖ ਹੈ, ਇੱਕ ਉਹ ਆਪ ਹੁੰਦਾ, ਇੱਕ ਉਹਦੀ ਸ਼ਕਤੀ ਹੁੰਦੀ ਹੈ। ਇਨਸਾਨ ਦੇ ਵਿੱਚ ਜਿਹੜੀ ਊਰਜਾ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕਿ ਆਹ ਚੀਜ਼ ਚੁੱਕ ਕੇ ਪਰਾਂ ਰੱਖ ਦੇ, ਉਹ ਕਹਿੰਦਾ ਮੇਰੇ 'ਚ ਸਮਰੱਥਾ ਨਹੀਂ। ਬੰਦਾ ਤਾਂ ਹੈ ਪਰ ਉਹਦੇ ਵਿੱਚ ਸਮਰੱਥਾ ਨਹੀਂ ਹੁੰਦੀ, ਯਾਨੀ ਕਿ ਉਹਦੇ ਵਿੱਚ ਸ਼ਕਤੀ ਨਹੀਂ ਹੁੰਦੀ। ਇੱਕ ਵਾਹਿਗੁਰੂ ਹੈ, ਇੱਕ ਵਾਹਿਗੁਰੂ ਦੀ ਸ਼ਕਤੀ ਹੈ। ਸੋ ਸ਼ਕਤੀ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਨੇ ਕੀ ਰੂਪ ਦਿੱਤਾ ਹੈ? ਕਿਰਪਾਨ, ਜਿਹਨੂੰ ਭਗਉਤੀ ਵੀ ਕਹਿੰਦੇ ਆ। ਉਹਨੂੰ ਸ਼ਕਤੀ, ਭਗਉਤੀ ਤੇ ਭਗੌਤ। ਭਗੌਤ ਵਾਹਿਗੁਰੂ ਨੂੰ ਕਹਿੰਦੇ ਨੇ, ਵਾਹਿਗੁਰੂ ਦੀ ਸ਼ਕਤੀ ਨੂੰ ਭਗਉਤੀ ਕਹਿੰਦੇ ਨੇ। ਜੇ ਉਹਦਾ ਰੂਪ ਬਣਾਉਣਾ ਹੋਵੇ, ਫੋਟੋ ਬਣਾਉਣੀ ਹੋਵੇ, ਤਾਂ ਮਹਾਰਾਜ ਨੇ ਕਿਹਾ ਵੀ ਇਹ ਕਿਰਪਾਨ ਤੁਸੀਂ ਉਹਦੀ ਪੂਜਾ ਵਾਸਤੇ ਰੱਖ ਲਓ, ਸ਼ਕਤੀ ਦੀ ਪੂਜਾ ਕਿਰਪਾਨ ਹੈ ਸ੍ਰੀ ਸਾਹਿਬ। ਸੋ ਸ਼ੁਰੂ ਪ੍ਰਾਰੰਭ ਜੋ ਸ਼ੁਰੂ ਹੁੰਦਾ ਹੈ, ਪਾਠ ਆਰੰਭ ਹੁੰਦਾ ਹੈ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੀ ਜਿਹੜੀ ਹੈ ਸਦਾ ਫਤਿਹ ਹੈ, ਸਦਾ ਜਿੱਤ ਹੈ। ਸ੍ਰੀ ਭਗਉਤੀ ਜੀ ਸਹਾਇ, ਕਿ ਅਕਾਲ ਪੁਰਖ ਦੀ ਸ਼ਕਤੀ ਤੁਹਾਡੀ ਮੈਨੂੰ ਸਹਾਇਤਾ ਹੋਵੇ, ਮੈਨੂੰ ਤੁਸੀਂ ਸਹਾਇਤਾ ਕਰੋ, ਹੁੰਦੀ ਰਹੇ। ਇਹ ਪਰਮਾਤਮਾ ਦੀ ਸ਼ਕਤੀ ਆਪ ਦੇ ਅੱਗੇ ਬੇਨਤੀ ਹੈ। ਸੋ ਇਸ ਤਰ੍ਹਾਂ ਕਰਕੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਅੱਗੇ ਪਾਤਸ਼ਾਹੀ ਦਸਵੀਂ, ਜਾਣੀ ਕਿ ਦਸਵੇਂ ਪਾਤਸ਼ਾਹ ਮਹਾਰਾਜ ਦਾ ਇਹ ਲਿਖਿਆ ਹੋਇਆ ਬ੍ਰਹਮ ਕਵਚ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਖੜਗ ਖੰਡਾ ਅਸੀ ਅਰਗਰ, ਖੜਗ ਖੰਡਾ ਅਸੀ, ਇਹ ਇਕੱਠਾ ਪਾਠ ਹੈ। ਖੜਗ ਖੰਡੇ ਦਾ ਮਤਲਬ ਹੈ ਖੜਗ ਖੰਡਾ ਅਸੀ, ਅਰਥ ਅਲੱਗ-ਅਲੱਗ ਨੇ ਤੇ ਪਾਠ ਇੱਕ ਹੈ। ਖੜਗ ਖੰਡਾ ਅਸੀਂ ਅਰਗਰ, ਇਹ ਇਸ ਤਰ੍ਹਾਂ ਹੈ। ਇਹ ਜਿਹੜਾ ਚਾਰ ਉਂਗਲਾਂ ਚੌੜਾ ਹੋਵੇ, ਪੰਜਾਹ ਉਂਗਲਾਂ ਲੰਬਾ ਹੋਵੇ, ਉਸ ਨੂੰ ਖੜਗ ਕਹਿੰਦੇ ਨੇ, ਉਹਨੂੰ ਖੰਡਾ ਕਹਿੰਦੇ ਨੇ। ਖੜਗ ਖੰਡਾ ਅਸੀਂ, ਅਸੀਂ ਦਾ ਮਤਲਬ ਹੈ ਸੰਗਤ ਜੀ ਉਹ ਲਿਸ਼ਕਣ ਵਾਲਾ। ਖੜਗ ਖੰਡੇ ਦਾ ਮਤਲਬ ਤਾਂ ਤੁਸੀਂ ਸਮਝ ਗਏ ਵੀ ਖੰਡਾ ਹੁੰਦਾ। ਤੇ ਦੂਜਾ ਨਾਮ ਆ ਗਿਆ ਅਰਗਰ। ਅਰਗਰ ਦੁਸ਼ਮਣਾਂ ਨੂੰ ਮਾਰਨ, ਅਰ ਦਾ ਮਤਲਬ ਦੁਸ਼ਮਣ, ਅਰ ਗਰ, ਗਰ ਦਾ ਮਤਲਬ ਖਾਣ, ਮਾਰਨ ਵਾਲਾ। ਸਾਰਾ ਸ਼ਬਦ ਇਹ ਖੜਗ ਖੰਡਾ ਅਸੀਂ, ਖੜਗ ਖੰਡਾ ਅਸੀਂ ਅਰਗਰ ਧਰਮ ਰਛ ਤਗ ਛਤਰੀ ਵਿਸ਼ਵਪਾਲ ਭੁਪਾਲ ਪਛ ਪਾਲ ਪਛ ਰਣਕਛ ਅਤਰੀ। ਇਹਨਾਂ ਦੇ ਹੁਣ ਆਪ ਅਰਥ ਕਰ ਲੈਂਦੇ ਆ। ਅਰਗਰ ਦਾ ਮਤਲਬ ਹੈ ਦੁਸ਼ਮਣਾਂ ਨੂੰ ਮਾਰਨ ਵਾਲੀ, ਧਰਮ ਰੱਛ ਧਰਮ ਦੀ ਰੱਖਿਆ ਕਰਨ ਵਾਲੀ। ਚੌਥਾ ਤਗ ਛਤਰੀ, ਜਿਵੇਂ ਪੰਡਤ ਬ੍ਰਾਹਮਣਾਂ ਦੇ ਜਨੇਊ ਹੁੰਦਾ, ਤੁਸੀਂ ਯੁੱਧ ਕਰਨ ਵਾਲੇ ਸ਼ਸਤਰ ਧਾਰੀਆਂ ਦੇ ਤੁਸੀਂ ਜਨੇਊ ਵਾਂਗੂ ਹੋ। ਤਗ ਛਤਰੀ ਛਤਰਾਂ ਦਾ, ਛਤਰੀਆਂ ਦਾ ਧਾਗਾ ਹੋ, ਭਾਵ ਇਹਨੂੰ ਪਹਿਨ ਕੇ ਰੱਖਦੇ ਨੇ ਛਤਰੀ, ਤਗ ਛਤਰੀ। ਤੇ ਜਿਹੜਾ ਹੈ ਅਗਲਾ ਤਗ ਛਤਰੀ ਤੋਂ ਬਾਅਦ ਪੰਜਵਾਂ ਅਰਥ, ਵਿਸ਼ਵਪਾਲ ਸੰਸਾਰ ਨੂੰ ਪਾਲਣ ਵਾਲੀ ਹੈ, ਭੂਪਾਲ ਪੱਛ ਰਾਜਿਆਂ ਦਾ ਭਾਵ ਛਤਰੀਆਂ ਦਾ ਪੱਖ ਕਰਨ ਵਾਲੀ ਹੈ, ਪਲ ਪੱਛ ਮਾਸ ਨੂੰ ਖਾਣ ਵਾਲੀ ਹੈ, ਰਣਕਾ ਛਤਰੀ ਭਲ ਪਲ ਪੱਛ ਦਾ ਮਤਲਬ ਮਾਸ ਨੂੰ ਖਾਣ ਵਾਲੀ। ਤਾਂ ਹੀ ਜਿਹੜੇ ਛਤਰੀ ਨੇ ਉਹ ਝਟਕਾ ਕਰਦੇ ਨੇ, ਭੋਗ ਲਵਾਉਂਦੇ ਨੇ। ਜਿਹੜਾ ਬੰਦਾ ਕਦੇ ਕਿਸੇ ਜਾਨਵਰ ਨੂੰ, ਪੰਛੀ ਨੂੰ ਮਾਰ ਹੀ ਨਹੀਂ ਸਕਦਾ, ਉਹ ਵੱਡੇ ਵੱਡੇ ਯੁੱਧ ਦੁਸ਼ਮਣਾਂ ਦੇ ਗਲ ਨਹੀਂ ਵੱਢ ਸਕਦਾ। ਡਾਕਟਰਾਂ ਕੋਲੇ ਖੜਨਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਬਹੁਤੇ ਲੋਕ ਚੱਕਰ ਖਾ ਕੇ ਡਿੱਗ ਪੈਂਦੇ ਨੇ। ਉਹ ਚੀਜ਼ਾਂ ਪਹਿਲਾਂ ਆਪਦੇ ਭਾਵ ਵਿੱਚ ਲਿਆਉਣੀਆਂ ਪੈਂਦੀਆਂ ਨੇ, ਉਹਨਾਂ ਵਿੱਚ ਦੀ ਵਿਚਰਨਾ ਪੈਂਦਾ। ਪਲ ਭੱਛ ਮਾਸ ਨੂੰ ਖਾਣ ਵਾਲੀ ਹੈ। ਰਣ ਕੱਛ ਅਤਰੀ ਜੰਗ ਦੇ ਮੈਦਾਨ ਵਿੱਚ ਅਸਤਰਧਾਰੀ ਸੂਰਮਿਆਂ ਦੇ ਕਮਰ ਕਸੇ ਕੱਛ ਭਾਵ ਸੱਜਣ ਵਾਲੀ ਹੈ। ਅਗਲੇ ਅਰਥ, ਰਾਜ ਮੰਡਾ ਅਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ, ਸ਼ਕਤ ਬ੍ਰਹਮਣੀ ਵਿਸ਼ਨਵੀ ਭਵਾਨੀ ਤੂੰ ਤਰਵਾਰ ਹੈ। ਰਾਜ ਮੰਡੇ ਦਾ ਮਤਲਬ ਹੈ ਰਾਜਿਆਂ ਨੂੰ ਸ਼ੋਭਾ ਦੇਣ ਵਾਲੀ। ਜਿਸ ਰਾਜੇ ਦੇ ਹੱਥ ਵਿੱਚ ਸ੍ਰੀ ਸਾਹਿਬ ਕਿਰਪਾਨ ਨਹੀਂ ਹੈਗੀ, ਉਹ ਸਜਦਾ ਹੀ ਨਹੀਂ, ਨਾ ਉਹਦਾ ਪ੍ਰਭਾਵ ਪਵੇ, ਕਿਉਂਕਿ ਰਾਜ ਸੱਤਾ ਹੈ ਜਿਹੜੀ ਰਾਜ ਹੈ, ਰਾਜ ਉਹ ਸਦਾ ਤਲਵਾਰ ਦੇ ਜ਼ੋਰ ਤੇ ਰੱਖਿਆ ਜਾਂਦਾ ਹੈ। ਕੋਈ ਕਿਸੇ ਕੋ ਰਾਜ ਨਾ ਦਹਿ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਰਾਜਮੰਡਾ ਰਾਜਿਆਂ ਨੂੰ ਸ਼ੋਭਾ ਦੇਣ ਵਾਲੀ ਹੈ। ਅਤ ਪ੍ਰਚੰਡਾ ਬਹੁਤ ਹੀ ਤੇਜ਼ ਵਾਲੀ, ਪ੍ਰਤਾਪ ਵਾਲੀ ਹੈ। ਈਸ਼ਵਰੀ ਵਾਹਿਗੁਰੂ ਦੀ ਸ਼ਕਤੀ ਹੈ। ਕਰਵਾਰ ਤਲਵਾਰ ਹੈ, ਭਾਵ ਜੋ ਨੌ ਵਾਂਗੂ ਤਿੱਖੀ ਹੈ ਉਸ ਨੂੰ ਕਰਵਾਰ ਕਹਿੰਦੇ ਹਨ। ਤਿੱਖੀ ਹੈ ਤੂੰ, ਕਰਵਾਰ ਹੈ। ਸ਼ਕਤ ਤੂੰ ਹੀ ਵਾਹਿਗੁਰੂ ਦੀ ਸ਼ਕਤੀ ਹੈ ਜਾਂ ਤੂੰ ਦੁਰਗਾ ਰੂਪ ਹੈ। ਬ੍ਰਹਮਣੀ, ਤੂੰ ਹੀ ਸਰਸਵਤੀ ਰੂਪ ਹੈ। ਵਿਸ਼ਨਵੀ, ਤੂੰ ਹੀ ਲక్ష్ਮੀ ਰੂਪ ਹੈ। ਭਵਾਨੀ, ਤੂੰ ਹੀ ਪਾਰਵਤੀ ਰੂਪ ਹੈ। ਤਲਵਾਰ ਕਿਰਪਾਨ ਰੂਪ ਵੀ ਤੂੰ ਆਪ ਹੀ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਕਾ ਮਿਰਤ ਜਗਤ ਜਨਨੀ, ਮਿਰਤ ਜਗਤ ਜਨਨੀ ਇਹ ਪਾਠ ਇਕੱਠਾ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਕਾ ਮਿਰਤ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਨਿਤ ਜੋਤੀ ਦਾ ਮਤਲਬ ਹੈ ਨਿਤ ਸਰੂਪ ਵਾਹਿਗੁਰੂ ਦੀ ਤੂੰ ਜੋਤ ਹੈ, ਨਿਤ ਰਹਿਣ ਵਾਲੀ। ਮੁਕਤਦਾਇਕ ਮੁਕਤੀ ਦੇਣ ਵਾਲੀ ਹੈ। ਜਿਹੜਾ ਇਹਦਾ ਪਾਠ ਕਰਦੇ ਰਹੂਗਾ ਬ੍ਰਹਮ ਕਵਚ, ਉਹ ਮੁਕਤ ਵੀ ਹੋਵੇਗਾ। ਮੁਕਤਦਾਇਕ ਮੁਕਤੀ ਦੇਣ ਵਾਲੀ ਹੈ। ਧਾਰਾ ਧਰ ਕਿਰਪਾਨ, ਜੰਗ ਵਿੱਚ ਧੜਾ ਧੜ ਚੱਲਣ ਵਾਲੀ ਹੈ ਤੂੰ। ਚੰਡਕਾ, ਚੰਡ ਦੈਂਤ ਨੂੰ ਮਾਰਨ ਵਾਲੀ ਚੰਡੀ ਦਾ ਰੂਪ ਵੀ ਤੂੰ ਹੀ ਹੈ। ਮਿਰਤ ਜਗਤ ਜਨਨੀ, ਮੌਤ ਵਾਲੇ ਸੰਸਾਰ ਅਰਥਾਤ ਮਾਤ ਲੋਕ ਨੂੰ ਪੈਦਾ ਕਰਨ ਵਾਲੀ ਹੈ। ਕਾਲਿਕਾ, ਕਾਲੀ ਰੂਪ, ਸੰਘਾਰ ਰੂਪ ਤੂੰ ਹੀ ਹੈ। ਗੁਣ ਖਾਨ, ਗੁਣਾਂ ਦੀ ਖਾਨ ਹੈ। ਅਗਲੀਆਂ ਦੋ ਤੁਕਾਂ। ਅਕਾਲ ਜੋਤੀ ਨਿਹ ਕਲੰਕਾ, ਮਹਾਬਲੀ ਧਿਰਤ ਮਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗ ਮਾਨ ਹੈ। ਅਕਾਲ ਜੋਤੀ ਅਕਾਲ ਪੁਰਖ ਦੀ ਜੋਤ ਹੈ। ਨਿਹ ਕਲੰਕਾ, ਕਲੰਕਾਂ ਤੋਂ ਰਹਿਤ ਹੈ, ਤੈਨੂੰ ਕੋਈ ਕਲੰਕ ਨਹੀਂ। ਮਹਾਬਲੀ ਵੱਡੇ ਬਲ ਵਾਲੀ ਹੈ। ਧਿਰਤਮਾਨ ਧੀਰਜ ਨੂੰ ਧਾਰਨ ਵਾਲੀ ਹੈ ਜਾਂ ਮੰਨਣ ਵਾਲੀ ਹੈ, ਭਾਵ ਕਿ ਧੀਰਜ ਧਾਰੀਆਂ ਦੀ ਜੰਗ ਵਿੱਚ ਸਹਾਇਤਾ ਕਰਦੀ ਹੈ ਜਾਂ ਧੀਰਜ ਧਾਰੀ ਸੂਰਮਿਆਂ ਦੀ ਤੂੰ ਮਾਨ ਮਾਣਯੋਗ ਹੈ, ਤੇਰੇ ਉੱਤੇ ਮਾਣ ਕਰਦੇ ਨੇ। ਤੈਨੂੰ ਦੇਖ ਕੇ ਜਿਹੜੇ ਸੂਰਮੇ ਨੇ ਉਹਨਾਂ ਨੂੰ ਮਾਣ ਹੁੰਦਾ, ਉਹਨੂੰ ਮਨ ਧਰਵਾਸਾ ਹੁੰਦਾ, ਧੀਰਜ ਆਉਂਦਾ। ਭਵ ਮਾਨ ਕਾ, ਭਵ ਪ੍ਰੇਮ, ਵਾਹਿਗੁਰੂ ਨੂੰ ਪ੍ਰੇਮ ਕਰਨ ਵਾਲਿਆਂ ਨੂੰ ਮਾਣ ਦਿੰਦੀ ਹੈ ਭਵ ਮਾਨ ਕਾ। ਖਲ ਹਾਨ ਕਾ, ਮੂਰਖਾਂ ਨੂੰ ਖਤਮ ਕਰਨੇ ਹਾਂ ਵਾਲੀ ਹੈ। ਖਲ ਦਾ ਮਤਲਬ ਮੂਰਖ ਹੁੰਦਾ ਹੈ, ਖਲ ਖੰਡ ਖਲ ਹਾਨ ਕਾ ਮੂਰਖਾਂ ਨੂੰ ਖਤਮ ਕਰਨ ਵਾਲੀ ਹੈ। ਰਤ ਪਾਨ ਕਾ, ਜੰਗ ਵਿੱਚ ਦੁਸ਼ਮਣਾਂ ਦੇ ਖੂਨ ਪੀਣ ਵਾਲੀ ਹੈ। ਰਤ ਤਾਂ ਆਪਾਂ ਨੂੰ ਪਤਾ ਹੀ ਹੈ, ਜਿਵੇਂ ਆਪਾਂ ਕਹਿੰਦੇ ਰਕਤਦਾਨ, ਰਤ ਪੀਣੇ, ਤੇ ਰਤ ਪਾਨ ਕਾ, ਪਾਨ ਕਾ ਮਤਲਬ ਪੀ ਜਾਣਾ, ਜਿਵੇਂ ਆਪਾਂ ਕਹਿੰਦੇ ਹਾਂ ਅੰਮ੍ਰਿਤ ਪਾਨ ਕਰੋ ਵੀ ਛਕੋ ਪੀਓ। ਰਤ ਪਾਨ ਕਾ, ਜੰਗ ਵਿੱਚ ਖੂਨ ਪੀਣ ਵਾਲੀ ਹੈ। ਜਗਮਾਨ, ਸੰਸਾਰ ਵਿੱਚ ਤੂੰ ਮਾਣਯੋਗ ਹੈ।
ਤੇ ਅੱਗੇ ਇਸ ਤੋਂ ਅੱਗੇ ਸਤਿਗੁਰੂ ਦਸ਼ਮੇਸ਼ ਪਿਤਾ ਜੀ ਇਸ ਕਵਚ ਨੂੰ ਪੜ੍ਹਨ ਦਾ ਮਹਾਤਮ ਫਲ ਦੱਸਦੇ ਨੇ। ਕੀ ਕਹਿੰਦੇ ਨੇ? ਜਿਹੜਾ ਇਹ ਪਾਠ ਕਰੇਗਾ, ਹੁਣ ਤੱਕ ਇਹ ਬੱਤੀ ਨਾਮ ਹੋ ਗਏ ਤਲਵਾਰ ਦੇ, ਸ੍ਰੀ ਸਾਹਿਬ ਦੇ, ਕਿਰਪਾਨ ਦੇ। ਇਹਦਾ ਫਲ ਕੀ ਹੈ ਜਿਹੜਾ ਪੜ੍ਹੇਗਾ? ਇਹ ਕਵਚ ਬ੍ਰਹਮਾ ਕੋ ਬਤੀਸਾ, ਪੜ੍ਹੈ ਜੋ ਨਿਤ ਛਤਰੀ, ਰਣ ਜੀਤ ਲਹੈ ਨਰਭੀਤ ਰਹੈ, ਰਿੱਧ ਸਿੱਧ ਪਾਵੈ ਤਰੀ। ਇਹ ਬੱਤੀ ਨਾਮਾਂ ਵਾਲਾ ਕਵਚ ਭਾਵ ਬ੍ਰਹਮ ਕਵਚ, ਜੇ ਕੋਈ ਛਤਰੀ ਜਾਂ ਅਸਤਰਾਂ ਨੂੰ ਧਾਰਨ ਵਾਲਾ ਅਤਰੀ ਪੜ੍ਹੇਗਾ, ਉਹ ਜੰਗ ਵਿੱਚ ਨਿਡਰ ਰਹੇਗਾ ਅਤੇ ਜਿੱਤ ਪ੍ਰਾਪਤ ਕਰੇਗਾ ਤੇ ਰਿੱਧੀਆਂ ਸਿੱਧੀਆਂ ਪਾਵੇਗਾ। ਲਹਿ ਭੇਦ ਲਹਿ ਵੇਦ ਭੇਦ ਜੋ ਪੜ੍ਹੈ ਵਿਪਰ, ਵਿਪਰ ਨਾਮ ਹੈ ਬ੍ਰਾਹਮਣ ਦਾ। ਕਹਿੰਦੇ ਵੈਸੈ ਧਨ ਸੁਖ ਸੰਪਤਾ, ਵੈਸੇ ਥੋੜ੍ਹਾ ਜਿਹਾ ਪੜ੍ਹ ਸਕਦੇ ਹੋ ਇਹਨੂੰ, ਵੈਸ ਵੀ ਕਹਿ ਸਕਦੇ ਹੋ। ਲਹਿ ਵੇਦ ਭੇਦ ਜੋ ਪੜ੍ਹੈ ਵਿਪਰ, ਵੈਸੇ ਧਨ ਸੁਖ ਸੰਪਤਾ, ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਲਹਿ ਵੇਦ ਭੇਦ ਜੋ ਪੜ੍ਹੈ ਵਿਪਰ, ਕਹਿੰਦੇ ਜੇ ਕੋਈ ਬ੍ਰਾਹਮਣ ਇਸ ਨੂੰ ਪੜ੍ਹੇਗਾ, ਉਹ ਵੇਦਾਂ ਦੇ ਡੂੰਘੇ ਭੇਦ ਲਹਿ ਸਮਝ ਲਵੇਗਾ, ਪ੍ਰਾਪਤ ਕਰ ਲਵੇਗਾ। ਅਤੇ ਜੇ ਕੋਈ ਵੈਸ ਇਹਨੂੰ ਪੜ੍ਹੇਗਾ, ਉਹ ਸਾਰੇ ਸੁੱਖ ਅਤੇ ਧਨ ਸੰਪਤੀ ਪ੍ਰਾਪਤ ਕਰ ਲਵੇਗਾ। ਸੂਦਰ ਦੇ ਘਰ ਵਿੱਚ ਧਨ ਵਧੇਗਾ ਅਤੇ ਉਹ ਅਰੋਗ ਹੋ ਜਾਵੇਗਾ ਅਤੇ ਅਡੋਲ ਸੁੱਖ ਪ੍ਰਾਪਤ ਕਰ ਲਵੇਗਾ। ਇਹ ਜਿਹੜਾ ਹੈ ਪਾਠ, ਇਹ ਦਸਵੇਂ ਪਾਤਸ਼ਾਹ ਮਹਾਰਾਜ ਦਾ ਹੱਥ ਲਿਖਤ ਵੀ ਬਹੁਤ ਜਗ੍ਹਾ ਲਿਖਿਆ ਹੋਇਆ ਪਿਆ ਹੈ। ਤੇ ਅਗਲਾ ਹੈ ਜਿਹੜੇ ਕਈ ਪੜ੍ਹਦੇ ਨੇ, ਅਗਲੇ ਅਗਲੇ ਦੋਹਰੇ ਨੂੰ ਕਈ ਨਹੀਂ ਪੜ੍ਹਦੇ, ਕਈਆਂ ਕੋਲੇ ਹੈ ਨਹੀਂ ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ, ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਹ ਬੋਲ ਹਨ, ਜੋ ਮੈਦਾਨੇ ਜੰਗ ਵਿੱਚ ਸ਼ਮਸ਼ੀਰ ਨੂੰ ਹੱਥ ਵਿੱਚ ਫੜ ਕੇ ਜਾਂਦਾ ਹੈ ਉਹ ਸਦਾ ਜਿੱਤ ਪ੍ਰਾਪਤ ਕਰਦਾ ਹੈ। ਇਸ ਲਈ ਹੱਥ ਵਿੱਚ ਕਿਰਪਾਨ ਫੜ ਕੇ ਸਦਾ ਹੀ ਮੈਦਾਨ ਦੇ ਜੰਗ ਵਿੱਚ ਫਤਿਹ ਪਾਓ। ਸੋ ਇਸ ਤਰ੍ਹਾਂ ਕਰਕੇ ਪੁਰਾਤਨ ਸਿੰਘ ਇਹ ਦੋਹਰਾ ਪੜ੍ਹ ਕੇ ਬ੍ਰਹਮ ਕਵਚ ਦੇ ਪਾਠ ਦਾ ਭੋਗ ਪਾਉਂਦੇ ਸਨ। ਇਹ ਦੋਹਰਾ ਇੱਕ ਪੁਰਾਤਨ ਹੱਥ ਲਿਖਤ ਪੋਥੀ ਵਿੱਚ ਵੀ ਮਿਲਦਾ ਹੈ। ਸੋ ਇਸ ਤਰ੍ਹਾਂ ਕਰਕੇ ਮਹਾਰਾਜ ਪਾਤਸ਼ਾਹ ਸਨਾਤਨ ਮਤ ਅਨੁਸਾਰ ਮਨੁੱਖਾਂ ਨੂੰ ਚਾਰ ਵਰਣਾਂ ਵਿੱਚ ਵੰਡਿਆ ਗਿਆ ਹੈ। ਜੋ ਵਿੱਦਿਆ ਪੜ੍ਹਦਾ ਹੈ, ਵਿੱਦਿਆ ਪੜ੍ਹਨ ਵਾਲੇ ਨੂੰ ਬ੍ਰਾਹਮਣ ਕਿਹਾ ਜਾਂਦਾ ਹੈ। ਜੋ ਜੰਗ ਕਰਦਾ ਹੈ ਉਸ ਨੂੰ ਛੱਤਰੀ ਕਿਹਾ ਜਾਂਦਾ ਹੈ। ਜੋ ਕਿਰਤ ਕਰਦਾ ਹੈ ਉਸ ਨੂੰ ਵੈਸ ਕਿਹਾ ਜਾਂਦਾ ਸੀ। ਜੋ ਸੇਵਾ ਕਰਦਾ ਹੈ ਉਸ ਨੂੰ ਸ਼ੂਦਰ ਕਿਹਾ ਜਾਂਦਾ ਸੀ। ਸਤਿਗੁਰਾਂ ਨੇ ਚੌਂ ਵਰਣਾਂ ਨੂੰ ਸਾਂਝਾ ਉਪਦੇਸ਼ ਬਖਸ਼ਿਆ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਭਾਵ ਜਿਹੜੇ ਚਾਰੇ ਜਿਹੜੇ ਚਾਰੇ ਨੇ ਵਰਣ, ਚਾਰਾਂ ਨੂੰ ਜੇ ਚਾਰੇ ਕਰਨ, ਚਾਰਾਂ ਨੂੰ ਉਹਦਾ ਅਲੱਗ-ਅਲੱਗ ਫਲ ਮਿਲੇਗਾ। ਸ਼ੂਦਰ ਵੀ ਕਰ ਸਕਦਾ ਹੈ, ਵੈਸ ਵੀ ਕਰ ਸਕਦਾ ਹੈ, ਛੱਤਰੀ ਵੀ ਕਰ ਸਕਦਾ ਹੈ, ਬ੍ਰਾਹਮਣ ਵੀ ਕਰ ਸਕਦਾ ਹੈ, ਸਭ ਨੂੰ ਫਲ ਮਿਲੇਗਾ। ਇਸ ਤਰ੍ਹਾਂ ਕਰਕੇ ਜਾਣੀ ਕਿ ਹਰ ਇੱਕ ਅਰਥ ਦੇ ਤੁਹਾਨੂੰ ਸ਼ਬਦ ਦੇ ਅਰਥ ਦੱਸੇ ਨੇ ਤੇ ਜਿਉਂ-ਜਿਉਂ ਅਰਥ ਹੋਈ ਜਾਂਦੇ ਨੇ ਤੇ ਤਿਉਂ-ਤਿਉਂ ਤੁਸੀਂ ਆਪਦੇ ਮਨ ਭਾਵ ਵਿੱਚ ਵਸਾ ਕੇ ਇਹਦਾ ਲਾਹਾ ਲੈ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ। ਇਹ ਹੋਰਾਂ ਨੂੰ ਵੀ ਇਹ ਪਾਠ ਅਰਥ ਦੱਸੋ ਤੇ ਆਪਦਾ ਵੱਧ ਤੋਂ ਵੱਧ ਇਹਦੇ ਪਾਠ ਕਰੋ। ਜਿੰਨਾ ਪਾਠ ਕਰੋਗੇ ਓਨਾ ਹੀ ਫਾਇਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।